ਫੋਰਟਿਸ ਹਸਪੀਟਲ ਲੁਧਿਆਣਾ ने उन्नत चिकित्सा और रोगी देखभाल की उच्चतम गुणवत्ता के प्रति अपनी प्रतिबद्धता में एक महत्वपूर्ण मील का पत्थर पार किया है। इसके लिए उसने स्पाई फाई कैमरा हासिल किया है, जो पंजाब में पहली बार हुआ है। स्पाई फाई कैमरा एक portable hand held imaging system है, जो सर्जनों को विभिन्न सर्जिकल प्रक्रियाओं के दौरान रक्त प्रवाह और ऊतक छिड़काव को दिखाने में सहायता करता है। यह कैंसर रोगियों के लिए विशेष रूप से लाहेवंद है, क्योंकि इस हल्के पोर्टेबल कैमरे का उपयोग सेंटिनल नोड बायोप्सी के लिए किया जा सकता है। यह उन्नत तकनीक व्यापक कैंसर देखभाल सेवाओं में एक महत्वपूर्ण वृद्धि को चिन्हित करती है।
ਮੈਂ doctor Harish Mehta, director cancer surgery, Fortis hospital Ludhiana. ਸੋ ਅਸੀਂ ਇੱਕ latest ਤਕਨੀਕ, ਟੈਕਨੋਲੋਜੀ, ਉਹਨੂੰ ਸਪਾਈ ਕੈਮ ਕਹਿੰਦੇ ਨੇ, ਸਪਾਈ ਫਾਈ ਕੈਮਰਾ ਕਹਿੰਦੇ ਨੇ। ਉਹ state of the art cutting technology ਹੈ, ਜਿਹੜੀ ਕਿ ਪੰਜਾਬ 'ਚ ਪਹਿਲੀ ਵਾਰੀ ਅਸੀਂ ਲੈ ਕੇ ਆਏ। ਉਹਦਾ ਰੋਲ ਹੁੰਦਾ ਹੈਗਾ ਸੈਂਟੀਨਲ ਨੋਡ ਬਾਇਓਪਸੀ ਕਰਨ ਲਈ। ਹੋਰ ਵੀ ਰੋਲ ਹੁੰਦੇ ਨੇ, ਜਿੱਦਾਂ ਫਲੈਪਸ ਦੇ ਲਈ, ਪਲਾਸਟਿਕ ਸਰਜਰੀ 'ਚ ਕੰਮ ਆਉਂਦਾ, ਲਿੰਫੇਡੀਮਾ ਸਰਜਰੀ ਲਈ, ਬਟ ਕੈਂਸਰ 'ਚ ਸਭ ਤੋਂ ਜ਼ਿਆਦਾ ਰੋਲ ਹੈ ਉਹਦਾ ਸਪਾਈ ਕੈਮਰੇ ਦਾ, sentinel node biopsy. Sentinel node biopsy ਕੀ ਹੁੰਦੀ ਹੈ ਕਿ ਜਦੋਂ ਵੀ ਕਿਸੇ ਵੀ ਅੰਗ ਤੋਂ ਕੈਂਸਰ ਜਿਹੜਾ ਗਿਲਟੀਆਂ ਦੇ ਵਿੱਚ ਜਾਂਦਾ ਹੈ, ਬ੍ਰੈਸਟ ਤੋਂ ਹੋ ਗਿਆ, ਯੂਟਰਸ ਬੱਚੇਦਾਨੀ ਤੋਂ ਹੋ ਗਿਆ, ਪੈਨਿਸ ਤੋਂ ਹੋ ਗਿਆ, ਉਹ ਮੈਲਾਨੋਮਾ ਹੋ ਗਿਆ ਸਕਿਨ ਤੋਂ, ਉਹ ਬਗਲ ਦੀਆਂ ਜਾਂ ਕਿਤੇ ਵੀ ਆਸ-ਪਾਸ ਡਰੇਨਿੰਗ ਲਿੰਫ ਨੋਡ ਗਿਲਟੀਆਂ ਦੇ ਵਿੱਚ ਜਾਂਦਾ ਹੈ। ਸੋ ਇਹ ਤਕਨੀਕ ਨਾਲ ਅਸੀਂ ਆਪਰੇਸ਼ਨ ਦੇ ਦੌਰਾਨ ਹੀ ਇਹ ਦੇਖ ਸਕਦੇ ਹਾਂ ਕਿ ਉਹ ਕੈਂਸਰ ਜਿਹੜਾ ਹੈ ਉਹ ਉੱਥੇ ਤੱਕ ਪਹੁੰਚਿਆ ਕਿ ਨਹੀਂ ਪਹੁੰਚਿਆ, ਉਹ ਗਿਲਟੀਆਂ ਨੂੰ ਕੱਢ ਕੇ ਇਸ ਸਪਾਈਫਾਈ ਕੈਮਰਾ ਦੇ ਅੰਡਰ। ਜੇ ਉੱਥੇ ਪਹੁੰਚਿਆ ਹੈ, ਫਿਰ ਆਪਾਂ ਉਹ ਗਿਲਟੀਆਂ ਉਸ ਏਰੀਆ ਦੀਆਂ ਕੱਢਦੇ ਹਾਂ। ਜੇ ਉੱਥੇ ਤੱਕ ਨਹੀਂ, ਉਹ ਜਿਹੜੀਆਂ ਰਿਪਰੈਜ਼ੈਂਟੇਟਿਵ ਲਿੰਫ ਨੋਡ ਕੱਢਦੇ ਹਾਂ ਆਪਾਂ, ਦੋ ਜਾਂ ਤਿੰਨ ਕੱਢੀਆਂ, ਡਾਕਟਰ ਸਾਹਿਬ ਫਰੋਜ਼ਨ ਸੈਕਸ਼ਨ ਲਈ ਭੇਜਿਆ, ਫਰੋਜ਼ਨ ਸੈਕਸ਼ਨ ਪੈਥੋਲੋਜਿਸਟ ਸਾਨੂੰ ਦੱਸਦੇ ਨੇ ਆਪਰੇਸ਼ਨ ਦੌਰਾਨ ਹੀ ਕਿ ਇੱਥੇ ਹਲੇ ਕੈਂਸਰ ਨਹੀਂ ਪਹੁੰਚਿਆ, ਫਿਰ ਅਸੀਂ ਅੱਗੋਂ ਸਰਜਰੀ ਨਹੀਂ ਕਰਦੇ। ਸੋ ਕਹਿਣ ਦਾ ਭਾਵ ਵੀ ਇਸ ਦੇ ਨਾਲ ਜਿਹੜੀ ਇੱਕ ਅਨਵਾਰੰਟਡ ਜਿਹੜੀ ਸਰਜਰੀ ਦੀ ਮਰੀਜ਼ ਨੂੰ ਲੋੜ ਨਹੀਂ, ਉਹ ਤੋਂ ਮਰੀਜ਼ ਬਚ ਜਾਂਦਾ ਹੈ। ਸੋ ਉਹਦਾ ਕਾਸਟ ਵੀ ਬਚੇਗੀ, ਉਹਦਾ ਸਟੇ ਵੀ ਘਟੇਗਾ ਔਰ ਉਹ ਜਿਹੜੀ ਸਰਜਰੀ ਦੇ ਜਿਹੜੇ ਸਾਈਡ ਇਫੈਕਟ ਉਹ ਵੀ ਉਹਨੂੰ ਨਹੀਂ ਹੋਣਗੇ।
ਸਰ, ਹੁਣ ਤੱਕ ਤੁਸੀਂ ਇਹ ਕੈਂਸਰ ਦੇ ਕਿੰਨੇ ਕੁ ਇਲਾਜ ਤੁਸੀਂ ਕਰ ਦਿੱਤੇ ਆ?
ਸੋ ਤਾਂ 20 ਸਾਲਾਂ ਤੋਂ ਕੈਂਸਰ ਦੇ ਇਲਾਜ ਹੀ ਕਰ ਰਹੇ ਹਾਂ। ਸੋ ਇਹਦੇ ਵਿੱਚ ਅਸੀਂ 10 ਕੇਸ ਕੀਤੇ ਨੇ।
ਟੈਕਨੋਲੋਜੀ ਜਿਹੜੀ ਕਿਸ ਸਟੇਜ ਤੇ ਲੋੜ ਪੈਂਦੀ ਹੈਗੀ ਹੈ ਪੇਸ਼ੈਂਟ?
ਸਰ, ਅਰਲੀ ਸਟੇਜ ਤੇ, ਜਦੋਂ ਉਹ ਕਲੀਨਿਕਲੀ ਜਾਂ ਰੇਡੀਓਲੋਜੀਕਲੀ ਦਾ ਪੈਟ ਸਕੈਨ ਜਾਂ ਕਿਤੇ ਉਹ ਆਲਰੇਡੀ ਕੈਂਸਰ ਪਹੁੰਚ ਗਿਆ, ਫਿਰ ਇਹਦਾ ਰੋਲ ਨਹੀਂ ਹੈ। ਅਰਲੀ ਸਟੇਜ ਕੈਂਸਰ ਦੇ ਵਿੱਚ ਇਹਦਾ ਰੋਲ ਆਉਂਦਾ ਹੈ ਜੀ।
ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਹਦੇ ਬਾਰੇ ਇਸ ਤਰ੍ਹਾਂ?
ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਜੀ ਕਿ ਇਹ ਅਸੀਂ ਨਵੀਂ ਟੈਕਨੋਲੋਜੀ ਨਾਲ ਹੁਣ ਆਪਰੇਸ਼ਨ ਕਰ ਰਹੇ ਹਾਂ, ਜਿਹਦੇ ਨਾਲ ਕਿ ਮਰੀਜ਼ ਦਾ ਹੀ ਫਾਇਦਾ ਹੈ, ਮਰੀਜ਼ ਦਾ ਪੂਰਾ ਪੂਰਾ ਫਾਇਦਾ ਹੈ, ਕਿਉਂਕਿ ਇੱਕ ਅਨਵਾਰੰਟਡ ਸਰਜਰੀ ਜਿਹਦੀ ਲੋੜ ਨਹੀਂ, ਉਹ ਤੋਂ ਮਰੀਜ਼ ਬਚ ਸਕਦਾ ਹੈ, ਉਹਦੇ ਸਾਈਡ ਇਫੈਕਟ ਤੋਂ ਬਚ ਸਕਦਾ ਹੈ। ਸੋ ਕਿਉਂਕਿ ਹੋਰ ਕੋਈ ਕਰ ਨਹੀਂ ਰਿਹਾ ਔਰ ਇਹ ਬਹੁਤ ਜ਼ਰੂਰੀ ਹੈ, ਜੇ ਤੁਸੀਂ ਕੈਂਸਰ ਟਰੀਟ ਕਰ ਰਹੇ ਹੋ ਕਿਸੇ ਵੀ ਸੈਂਟਰ 'ਚ, ਅੱਜ ਕੱਲ੍ਹ ਮੈਂਡੇਟਰੀ ਹੈ, ਪੂਰੀ ਦੁਨੀਆ ਦੇ ਵਿੱਚ ਲੋਕ ਕਰ ਰਹੇ ਨੇ, ਤੇ ਅਸੀਂ ਕਿਉਂ ਪਿੱਛੇ ਰਹੀਏ? ਅਸੀਂ ਹੁਣ ਇਹ ਟੈਕਨੀਕ ਨਾਲ ਕਰ ਰਹੇ ਹਾਂ ਸਰਜਰੀ ਤੇ ਲੋਕਾਂ ਨੂੰ ਇਹਦਾ ਲਾਭ ਉਠਾਉਣਾ ਚਾਹੀਦਾ ਹੈ।
ਕਿੰਨੀ ਕੁ ਆ ਸਕਦੀ ਹੈ?
ਕਿੰਨਾ ਖਰਚਾ ਹੈਗਾ?
ਉਹ ਡਾਕਟਰ ਸਾਹਿਬ।
ਮੈਂ doctor Vishwadeep Goyal, zonal head, Fortis hospital Ludhiana ਤੇ ਅੰਮ੍ਰਿਤਸਰ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਤੇ ਅੱਜ ਅਸੀਂ ਉਰੇ ਸਪਾਈਫਾਈ ਕੈਮਰਾ, ਜਿਹੜਾ ਕਿ ਫੋਰਟਿਸ ਲੁਧਿਆਣਾ ਦੇ ਵਿੱਚ ਅਸੀਂ ਇੰਟਰੋਡਿਊਸ ਕੀਤਾ, ਉਹਦੇ ਬਾਰੇ ਅਸੀਂ ਜਾਣਕਾਰੀ ਦੇਣ ਲਈ ਇਕੱਠੇ ਹੋਏ ਹਾਂ। ਤੇ ਮੇਰਾ ਡਾਕਟਰ ਹਰੀਸ਼ ਮਾਟਾ, ਸਾਡੇ Director Surgery and Onco Surgery, and Doctor Amit, consultant pathology ਨਾਲ ਨੇ। ਤੇ ਅਸੀਂ ਇਹ ਟੈਕਨੋਲੋਜੀ ਅਸੀਂ ਪਹਿਲੀ ਵਾਰੀ Panjab ਦੇ ਵਿੱਚ ਅਸੀਂ ਲੈ ਕੇ ਆਏ ਹਾਂ ਤੇ ਹੁਣ ਤੱਕ ਪਿਛਲੇ 4 ਮਹੀਨਿਆਂ ਦੇ ਵਿੱਚ ਅਸੀਂ ਜਦੋਂ ਤੋਂ ਅਸੀਂ ਟੈਕਨੀਕ ਸਟਾਰਟ ਕੀਤੀ ਹੈ, ਲਗਭਗ 10 ਕੇਸਿਸ ਅਸੀਂ ਆਲਰੇਡੀ ਕਰ ਚੁੱਕੇ ਹਾਂ। ਕੈਂਸਰ ਦੇ ਪੇਸ਼ੈਂਟ ਦੇ ਵਿੱਚ ਖਾਸ ਕਰਕੇ ਜਿਹੜਾ ਇਹਦਾ ਬੈਨੀਫਿਟ ਹੈ, ਬਾਕੀ breast cancer, uterine cancer, penile cancers, melanomas ਦੇ ਵਿੱਚ ਇਸ ਪੇਸ਼ੈਂਟ ਜਿਹੜੇ ਪੇਸ਼ੈਂਟਸ ਨੂੰ ਉਹਨਾਂ ਨੂੰ ਬੈਨੀਫਿਟ ਮਿਲਦਾ ਹੈ। ਤੇ ਸਾਡਾ ਕੋਸ਼ਿਸ਼ ਹੈ ਕਿ ਜੀ ਕਿ ਅਰਲੀ ਸਟੇਜ ਕੈਂਸਰ ਦੇ ਵਿੱਚ, ਜਿੱਥੇ ਕਿ ਪੇਸ਼ੈਂਟ ਦਾ ਜਿਹੜਾ ਕੈਂਸਰ ਹੈ ਉਹ ਬਹੁਤ ਫੈਲਿਆ ਨਹੀਂ ਹੈ, ਉਸ ਤਰ੍ਹਾਂ ਦੇ ਕੈਂਸਰ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਟੈਕਨੀਕ ਨਾਲ ਪੇਸ਼ੈਂਟ ਨੂੰ ਇੱਕ ਬੈਟਰ ਕੇਅਰ ਦੇ ਸਕੀਏ, ਜਿੱਥੇ ਕਿ ਸਰਜਰੀ ਦੀ ਬਹੁਤ ਐਕਸਟੈਂਸਿਵ ਸਰਜਰੀ ਦੀ ਲੋੜ ਨਹੀਂ ਹੈ ਜਾਂ ਪੇਸ਼ੈਂਟ ਦਾ ਆਰਗਨ ਬਚਾਇਆ ਜਾ ਸਕਦਾ ਹੈ ਜਾਂ ਕੁਝ ਪਾਰਟਸ ਬਚਾਏ ਜਾ ਸਕਦੇ ਨੇ, ਅਸੀਂ ਇਹ ਆਫਰ ਜਿਹੜਾ ਹੈ ਪੇਸ਼ੈਂਟ ਨੂੰ ਕਰ ਸਕੀਏ।
ਕਾਸਟ ਕੀ ਇਫੈਕਟ ਕਰੇਗੀ ਸਟਾਰਟਿੰਗ?
ਇਹਦੀ ਦੇਖੋ, ਜਦ ਕਿ ਮਸ਼ੀਨ ਬਹੁਤ ਕਾਸਟਲੀ ਹੈ, ਟੈਕਨੋਲੋਜੀ ਬਹੁਤ ਕਾਸਟਲੀ ਹੈ, ਬਟ ਸਾਡੇ ਵੱਲੋਂ ਕੋਸ਼ਿਸ਼ ਇਹ ਹੈ ਕਿ ਜੀ ਅਸੀਂ ਇਹਨੂੰ ਬਹੁਤ ਇਕਨੋਮਿਕਲ ਰੇਟਸ ਤੇ ਅਸੀਂ ਪੇਸ਼ੈਂਟ ਨੂੰ ਆਫਰ ਕਰੀਏ। ਤੇ ਅਸੀਂ ਜਿਹੜੇ ਹੁਣ ਤੱਕ ਪੇਸ਼ੈਂਟਸ ਕੀਤੇ, ਉਹਦਾ 'ਚ ਅਸੀਂ ਕੋਈ ਚਾਰਜ ਨਹੀਂ ਕੀਤਾ ਹੈ। ਤੇ ਅੱਗੇ ਵੀ ਸਾਡੀ ਕੋਸ਼ਿਸ਼ ਇਹੀ ਹੈ ਕਿ ਜੀ ਕਿ ਕਿਉਂਕਿ ਪੇਸ਼ੈਂਟ ਦਾ ਸਟੇ ਘੱਟ ਜਾਂਦਾ ਹੈ ਇਸ ਤਰ੍ਹਾਂ, ਤਾਂ ਪੇਸ਼ੈਂਟ ਦੇ ਐਗਜ਼ਿਸਟਿੰਗ ਪੈਕੇਜ ਦੇ ਵਿੱਚ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਟੈਕਨੀਕ ਨੂੰ ਆਫਰ ਕਰੀਏ।
ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਵੀ ਮਿਲੇਗੀ ਔਰ ਅੱਛਾ ਵੀ ਮਿਲੇਗਾ।
ਬਿਲਕੁਲ ਜ਼ਰੂਰ ਮਿਲੇਗਾ ਜੀ। ਤੇ ਸਾਡੇ ਨਾਲ ਨਾਲ ਸਾਡੀ ਕੋਸ਼ਿਸ਼ ਇਹ ਹੈ ਕਿ ਜੀ ਕਿ ਕਿਉਂਕਿ ਇਹ ਟੈਕਨੀਕ ਜਿਹੜੀ ਕਿ ਅਰਲੀ ਕੈਂਸਰ ਦੇ ਵਿੱਚ ਕੰਮ ਆਉਂਦੀ ਹੈ ਤੇ ਜਿਵੇਂ ਜਿਵੇਂ ਪੇਸ਼ੈਂਟਸ ਦੇ ਵਿੱਚ ਅਵੇਅਰਨੈਸ ਵੱਧ ਰਹੀ ਹੈ, ਪ੍ਰੀਵੈਂਸ਼ਨ ਦੇ ਵੱਲ ਲੋਕੀ ਜਾ ਰਹੇ ਨੇ, ਸਕਰੀਨਿੰਗ ਕਰਾਉਂਦੇ ਨੇ, ਤੇ ਕੋਸ਼ਿਸ਼ ਇਹ ਹੈ ਕਿ ਜੀ ਕਿ ਇਸ ਤਰ੍ਹਾਂ ਦੇ ਜੇ ਆਪਣੇ ਪੇਸ਼ੈਂਟਸ ਆਪਣੇ ਕੋਲ ਆਉਂਦੇ ਹਨ ਤੇ ਟਾਈਮਲੀ ਆਪਾਂ ਉਹਨਾਂ ਨੂੰ ਆਪਰੇਟ ਕਰ ਸਕੀਏ, ਟਾਈਮਲੀ ਸੁਜੈਸਟ ਕਰ ਸਕੀਏ ਕਿ ਪੇਸ਼ੈਂਟ ਨੂੰ, ਤਾਂ ਕਿ ਲੌਂਗ ਟਰਮ ਦੇ ਵਿੱਚ ਬਹੁਤ ਇਹਦਾ ਬੈਨੀਫਿਟ ਰਹੇਗਾ।